ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਵੀ ਤੁਹਾਡੇ ਨਾਲ ਬਹੁਤ ਹੀ ਸੋਹਣੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਮੁੱਲ ਦੀ ਤੀਵੀਂ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਇੱਕ ਤੀਵੀਂ ਜੋ ਮੁੱਲ ਲੈ ਕੇ ਆਇਆ ਸੀ ਪਿੰਡ ਦਾ ਸੋਹਣਾ, ਜੋ ਕਿ ਟਰੱਕਾਂ ਤੇ ਕਲਿੰਡਰ ਲੱਗਾ ਸੀ। ਜ਼ਮੀਨ ਤਾਂ ਕੋਈ ਨਾ ਸੀ, ਪਰ ਬਿਰਧ ਬੇਬੇ ਸੀ ਜੋ ਕਿ ਬੁੱਢੇ ਵੇਲੇ ਵੀ ਆਪਣੇ ਪੁੱਤ ਦੀਆਂ ਰੋਟੀਆਂ ਲਾਹੁੰਦੀ ਅੱਖਾਂ ਧੂੰਏਂ ਨਾਲ ਅੰਨ੍ਹੀਆਂ ਕਰ ਚੁੱਕੀ ਸੀ। ਜ਼ਿਆਦਾ ਤਾਂ ਆਵਾਜ਼ ਤੋਂ ਹੀ ਪਛਾਣਦੀ ਸੀ, ਸੂਰਜ ਦੀ ਚਮਕ ਨਾਲ ਭੋਰਾ ਪਰਛਾਵਿਆਂ ਤੋਂ ਪਛਾਣ ਲੈਂਦੀ ਸੀ, ਪਰ ਸ਼ਾਮ ਹੁੰਦੇ ਹੀ ਕੁਝ ਨਜ਼ਰ ਨਾ ਆਉਣਾ। ਘਰ 'ਚ ਲਾਈਟ ਵੀ ਨਹੀਂ ਸੀ, ਮੋਮਬੱਤੀਆਂ ਦਾ ਹੀ ਆਸਰਾ ਸੀ। ਬੇਬੇ ਦੀ ਇਸ ਹਾਲਤ ਕਰਕੇ ਸੋਹਣੇ ਨੂੰ ਟਰੱਕ ਤੇ ਗਿਆਂ ਪਿੱਛੇ ਮਾਈ ਦੀ ਚਿੰਤਾ ਸਤਾਉਂਦੀ ਰਹਿੰਦੀ ਸੀ। ਇਸ ਲਈ ਇਸ ਵਾਰ ਉਸਨੇ ਆਪਣੇ ਟਰੱਕ ਮਾਲਕ ਨਾਲ ਗੱਲ ਕਰਕੇ ਯੂਪੀ ਤੋਂ ਇੱਕ ਤੀਵੀਂ ਮੁੱਲ ਖਰੀਦ ਲਈ ਸੀ। "ਲੈ ਆ ਗਿਆ ਤੇਰੇ ਸਹੁਰਿਆਂ ਦਾ ਪਿੰਡ," ਕਹਿੰਦਾ ਹੋਇਆ ਸੋਹਣਾ ਟਰੱਕ ਤੋਂ ਛਾਲ ਮਾਰ ਹੇਠਾਂ ਉਤਰਦਾ ਹੈ ਤੇ ਪਿੱਛੇ ਹੀ ਉਹਦੀ ਨਵੀਂ ਵਿਆਹੀ ਲਾਲ ਜੋੜਾ ਪਾਇਆ ਹੋਇਆ ਸੀ ਤੇ ਦੋਹੇਂ ਵੀਣੀਆਂ ਚੂੜੀਆਂ ਨਾਲ ਭਰੀਆਂ ਹੋਈਆਂ ਸੀ। ਪੈਰਾਂ 'ਚ ਪੂਰੋ ਪੁਰ ਝਾਂਜਰਾਂ ਦੇ ਘੁੰਗਰੂ ਸੀ, ਜੋ ਸੁੰਨੀ ਤੇ ਕਾਲੀ ਮੱਘਰ ਦੀ ਰਾਤ 'ਚ ਵੀ ਛਣਕਣ ਨਾਲ ਦੂਰ-ਦੂਰ ਤੱਕ ਆਵਾਜ਼ ਜਾ ਰਹੀ ਸੀ। ਇੱਕ ਜਗ੍ਹਾ ਤੁਰੇ ਜਾਂਦੇ ਉਸ ਮੁੱਲ ਦੀ ਤੀਵੀਂ ਦਾ ਹਨੇਰੇ 'ਚ ਮਾੜਾ ਜਿਹਾ ਪੈਰ ਉੱਚੀਆਂ ਨੀਵੀਆਂ ਪਿੰਡ ਦੀਆਂ ਇੱਟਾਂ ਵਾਲੀਆਂ ਗਲੀਆਂ 'ਚ ਅੜਕ ਗਿਆ ਤੇ ਉਸ ਨੂੰ ਡਿੱਗਦੇ ਹੋਈ ਨੂੰ ਸੋਹਣੇ ਨੇ ਬੋਚ ਲਿਆ ਤੇ ਕਿਹਾ, "ਵੇਖ ਕੇ ਹੌਲੀ ਤੁਰ, ਤੈਨੂੰ ਆਦਤ ਪੈ ਜਾਣੀ ਐ ਨਾ ਪਿੰਡ ਦੀਆਂ ਗਲੀਆਂ ਦੀ।" ਕਿੰਨੇ ਹੀ ਮੋੜ ਘੋੜ ਮੁੜਦੇ ਹੋਏ ਅਖੀਰ ਨੂੰ ਸੋਹਣੇ ਨੇ ਆਪਣੇ ਘਰ ਦਾ ਬੂਹਾ ਜਾ ਖੜਕਾਇਆ। ਅੰਦਰੋਂ ਇੱਕ ਜਨਾਨੀ ਦੀ ਆਵਾਜ਼ ਆਈ, "ਆਉਨੇ ਆਂ ਭਾਈ।" ਇਹ ਨਸੀਬ ਕੌਰ ਸੀ, ਜੋ ਸੋਹਣੇ ਦੀ ਮਾਂ ਦੀ ਰਾਤ ਕਟਾਉਣ ਆ ਜਾਂਦੀ ਸੀ, ਜਾਂ ਇੰਜ ਆਖ ਲਈਏ ਕਿ ਉਹ ਵੀ ਵਕਤ ਦੀ ਮਾਰੀ ਸੀ, ਜੋ ਇੱਕ ਰਾਤ ਕੱਟਣ ਲਈ ਛੱਤ ਭਾਲਦੀ ਸੀ। ਉਸਨੇ ਆ ਬੂਹਾ ਖੋਲ੍ਹਿਆ ਤੇ ਸੋਹਣਾ ਆਪ ਅੰਦਰ ਲੰਘ ਗਿਆ ਤੇ ਪਿੱਛੇ ਹੀ ਉਸ ਦੀ ਨਵੀਂ ਵਿਆਹੀ ਵੀ। ਨਸੀਬ ਕੌਰ ਬੇਬੇ ਨੇ ਲਾਲ ਜੋੜਾ ਵੇਖਦੇ ਹੀ ਅੰਦਾਜ਼ਾ ਲਾ ਲਿਆ ਸੀ ਕਿ ਸੋਹਣੇ ਨੇ ਉਸ ਦੀ ਗੱਲ ਦਾ ਮਾਣ ਰੱਖ ਲਿਆ ਸੀ, ਕਿਉਂਕਿ ਉਸਨੇ ਉਸ ਨੂੰ ਕਈ ਵਾਰ ਵਿਆਹ ਕਰਵਾਉਣ ਲਈ ਕਿਹਾ ਸੀ, ਪਰ ਪੰਜਾਬ 'ਚ ਤਾਂ ਉਸ ਨੂੰ ਕੋਈ ਤੀਵੀਂ ਦੇ ਕੇ ਰਾਜ਼ੀ ਨਹੀਂ ਸੀ, ਸੋ ਯੂਪੀ 'ਚੋਂ ਲੈ ਆਇਆ ਸੀ। "ਉੱਠ ਤਾਂ ਝਾਈ, ਵੇਖ ਤੇਰਾ ਪੁੱਤ ਤੇਰੇ ਲਈ ਨੂੰਹ ਲੈ ਕੇ ਆਇਆ ਹੈ," ਨਸੀਬੋ ਸੋਹਣੇ ਦੀ ਮਾਂ ਚੰਦ ਕੌਰ ਨੂੰ ਫੜ ਕੇ ਬਿਠਾਉਂਦੇ ਹੋਏ ਕਹਿੰਦੀ ਹੈ। "ਨੀ ਕਿਉਂ ਟਿੱਚਰਾਂ ਕਰਦੀ ਐ ਮੇਰੇ ਪੁੱਤ ਨੂੰ?" "ਲੈ ਬੇਬੇ, ਤੇਰੇ ਪੁੱਤ 'ਚ ਕੋਈ ਕਮੀ ਐ ਭਲਾ? ਜੇ ਪੰਜਾਬ 'ਚ ਕੁੜੀ ਨਹੀਂ ਮਿਲੀ ਤਾਂ ਮੈਂ ਯੂਪੀ 'ਚੋਂ ਲੈ ਆਇਆ। ਤੇਰੀ ਸੇਵਾ ਕਰੂਗੀ ਹੁਣ। ਮੇਰੇ ਘਰੋਂ ਜਾਣ ਪਿੱਛੋਂ ਇਹ ਤੇਰੀਆਂ ਅੱਖਾਂ ਬਣੂਗੀ," ਸੋਹਣੇ ਨੇ ਕਿਹਾ। "ਰਹਿਣ ਦੇ ਵੇ, ਮੇਰੀ ਨੂੰਹ ਨੂੰ ਕਹਿ ਬੋਲੇ ਕੁਝ ਤਾਂ, ਕਿ ਮੈਂ ਉਹਦੀ ਆਵਾਜ਼ ਤਾਂ ਪਛਾਣ ਸਕਾਂ ਕਿ ਕੌਣ ਐ।" "ਪਰ ਬੇਬੇ, ਇਹ ਤਾਂ ਗੂੰਗੀ ਐ।" "ਜਾ ਵੇ, ਜੇ ਲੈ ਕੇ ਆਉਣੀ ਸੀ ਬੋਲਣ ਵਾਲੀ ਲਿਆਉਂਦਾ, ਸਾਰੀ ਉਮਰ ਇਸ਼ਾਰਿਆਂ ਨਾਲ ਹੀ ਕੱਢੇਂਗਾ?" "ਕੋਈ ਨਾ ਬੇਬੇ, ਮੈਂ ਇਸ਼ਾਰੇ ਹੀ ਸਮਝ ਲਊਂ।" ਸੋਹਣੇ ਨੇ ਗੂੰਗੀ ਨੂੰ, ਜਾਣੀ ਆਪਣੀ ਵਿਆਹੀ ਨੂੰ, ਜਿਸ ਦਾ ਉਸਨੇ ਨਾਂ ਬਦਲ ਕੇ ਪ੍ਰਸੰਨ ਕੌਰ ਰੱਖ ਦਿੱਤਾ ਸੀ, ਉਸ ਨੂੰ ਇਸ਼ਾਰੇ ਨਾਲ ਆਪਣੀ ਮਾਂ ਦੇ ਪੈਰੀਂ ਹੱਥ ਲਾਉਣ ਲਈ ਕਿਹਾ।
ਜਿਵੇਂ ਪਰਸਿੰਨੀ ਨੇ ਪੈਰੀਂ ਹੱਥ ਲਾਏ, ਬੇਬੇ ਨੇ ਉਸਦੇ ਹੱਥ ਫੜ ਲਏ ਤੇ ਉਸਦੇ ਚੂੜੀਆਂ ਨਾਲ ਭਰੀਆਂ ਬਾਹਾਂ ਨੂੰ ਟੋਹਿਆ ਤੇ ਨਸੀਬ ਕੌਰ ਨੂੰ ਕਿਹਾ, "ਨੀ ਇਹ ਤਾਂ ਸੱਚੀ ਲੈ ਆਇਆ, ਆਪਾਂ ਤਾਂ ਇਹਨੂੰ ਕਹਿ ਕੇ ਵੇਖਿਆ ਸੀ।" "ਅੱਛਾ, ਤਾਂ ਤੁਸੀਂ ਦੋਵੇਂ ਮਿਲੀਆਂ ਹੋਈਆਂ ਹੋ।" ਹੁਣ ਸੋਹਣਾ ਸਾਰੀ ਗੱਲ ਸਮਝ ਗਿਆ ਸੀ ਕਿ ਬੇਬੇ ਨਸੀਬ ਕੌਰ ਤੇ ਚੰਦ ਕੌਰ ਨੇ ਰਲ ਕੇ ਕਿਹਾ ਸੀ ਤਾਂ ਕਿ ਮੈਂ ਵਿਆਹ ਕਰਵਾ ਸਕਾਂ। ਜਿਵੇਂ ਹੀ ਸਵੇਰ ਹੋਈ, ਪਿੰਡ ਗੱਲ ਉੱਡ ਗਈ। ਉੱਡਦੀ ਵੀ ਕਿਉਂ ਨਾ, ਨਸੀਬ ਕੌਰ ਜੋ ਸਾਰਾ ਕੁਝ ਆਪਣੀ ਅੱਖੀਂ ਵੇਖ ਚੁੱਕੀ ਸੀ। ਹਰ ਕੋਈ ਲੰਘਦਾ ਵੜਦਾ ਲੱਕੜ ਦੇ ਗੇਟ ਦੀਆਂ ਝੀਤਾਂ ਵਿੱਚ ਦੀ ਝਾਕ ਕੇ ਸੋਹਣੇ ਦੀ ਯੂਪੀ ਵਾਲੀ ਵਹੁਟੀ ਦੇ ਦਰਸ਼ਨ ਕਰਨ ਨੂੰ ਕਾਹਲਾ ਸੀ। ਸਵੇਰੇ ਉੱਠਦੇ ਹੀ ਜਿਵੇਂ-ਜਿਵੇਂ ਸੋਹਣੇ ਨੇ ਪਰਸਿੰਨੀ ਨੂੰ ਸਮਝਾਇਆ, ਉਹ ਆਪਣੇ ਕੰਮ ਲੱਗ ਗਈ। ਪਹਿਲਾਂ ਸਾਰਾ ਘਰ ਝਾੜੂ ਮਾਰ ਕੇ ਸਾਫ਼ ਕੀਤਾ, ਫਿਰ ਜਿਵੇਂ ਸੋਹਣੇ ਦੀ ਬੇਬੇ ਕਰਦੀ ਹੁੰਦੀ ਸੀ, ਉਸਨੇ ਪਰਸੰਨੀ ਨੂੰ ਸਮਝਾਇਆ ਕਿ ਰੋਜ਼ ਸਵੇਰੇ ਉੱਠ ਕੇ ਪਹਿਲਾਂ ਇਹ ਕੰਮ ਕਰਨਾ ਹੈ। ਪਰਸੰਨੀ ਨੂੰ ਸੋਹਣਾ ਕੰਮ ਸਮਝਾਉਂਦਾ ਗਿਆ ਤੇ ਉਹ ਸਿਰ ਹਿਲਾ ਕੇ ਹਾਂ ਵਿੱਚ ਸਿਰ ਹਿਲਾ ਕੇ ਜਵਾਬ ਦਿੰਦੀ ਤੇ ਕਦੇ ਆਪਣੇ ਜਾਣੀ ਆ ਆ ਆ ਦੀ ਆਵਾਜ਼ 'ਚ ਕੁਝ ਕਹਿਣ ਦੀ ਕੋਸ਼ਿਸ਼ ਕਰਦੀ। ਇੱਕ ਦੋ ਕੁ ਇਸ਼ਾਰਿਆਂ ਬਾਰੇ ਤਾਂ ਉਸਦੇ ਪਿਤਾ ਨੇ ਹੀ ਸੋਹਣੇ ਨੂੰ ਸਮਝਾ ਛੱਡਿਆ ਸੀ, ਇਸ ਲਈ ਸੋਹਣੇ ਨੂੰ ਸਮਝ ਆ ਜਾਂਦੀ ਸੀ। ਪਰਸੰਨੀ ਨੇ ਚਾਹ ਬਣਾਈ ਤੇ ਆਪਣੀ ਸੱਸ ਤੇ ਸੋਹਣੇ ਨੂੰ ਪੀਣ ਲਈ ਦਿੱਤੀ ਤੇ ਆਪ ਵੀ ਪੀਣ ਲੱਗੀ। ਜਿਵੇਂ ਹੀ ਚਾਹ ਪੀ ਭਾਂਡੇ ਧੋਣ ਲੱਗੀ ਤਾਂ ਉਹ ਉੱਠ ਕੇ ਸੋਹਣੇ ਅੱਗੇ ਜਾ ਖੜੋਈ ਤੇ ਹੱਥ ਦੇ ਇਸ਼ਾਰੇ ਕਰਨ ਲੱਗ ਪਈ। "ਕੀ ਕਹਿ ਰਹੀ ਏਂ?" ਉਸਨੇ ਫਿਰ ਆ ਆ ਆ ਦੀ ਆਵਾਜ਼ 'ਚ ਕਿਹਾ, ਪਰ ਸੋਹਣੇ ਨੇ ਫਿਰ ਆਖਿਆ, "ਓਹੋ ਸੋਹਣਿਆ, ਆ ਕਿੱਥੇ ਫਸ ਗਿਆ, ਕੀ ਕਹਿੰਦੀ ਪਈ ਐ?" ਫਿਰ ਸੋਹਣੇ ਨੇ ਆਸ-ਪਾਸ ਦੀਆਂ ਚੀਜ਼ਾਂ ਵੱਲ ਇਸ਼ਾਰਾ ਕਰਕੇ ਪੁੱਛਣਾ ਚਾਹਿਆ, ਪਰ ਫਿਰ ਵੀ ਕੁਝ ਪੱਲੇ ਨਾ ਪਿਆ। ਅਖੀਰ ਪਰਸੰਨੀ ਨੇ ਇੱਕ ਛੋਟਾ ਕੱਪ ਤੇ ਆਪਣੇ ਪੇਟ ਤੇ ਹੱਥ ਰੱਖਿਆ ਤਾਂ ਸੋਹਣਾ ਬੋਲਿਆ, "ਅੱਛਾ ਅੱਛਾ, ਪਾਣੀ ਚਾਹੀਦਾ ਪੀਣ ਲਈ, ਮੈਂ ਲਿਆਉਣਾ ਨਲਕੇ ਤੋਂ, ਆਪਣਾ ਨਲਕਾ ਤਾਂ ਪਾਣੀ ਦਿੰਦਾ ਨਹੀਂ।" ਸੋਹਣੇ ਨੂੰ ਬਾਹਰ ਜਾਂਦਾ ਦੇਖ ਪਰਸੰਨੀ ਦੋਵੇਂ ਬਾਹਾਂ ਫੈਲਾ ਕੇ ਆ ਆ ਆ ਦੀ ਆਵਾਜ਼ ਕਰਦੇ ਹੋਏ ਉਸ ਦਾ ਰਸਤਾ ਰੋਕ ਲੈਂਦੀ ਹੈ। ਉਹ ਆ ਈ ਈ ਓ ਊ। ਪਰਸੰਨੀ ਦੇ ਇਹ ਸ਼ਬਦ ਸੁਣ ਕੇ ਸੋਹਣੇ ਨੂੰ ਸਮਝ ਨਾ ਆਵੇ, ਇੱਕ ਪਾਸੇ ਰਸਤਾ ਰੋਕ ਰਹੀ ਹੈ, ਦੂਜੇ ਪਾਸੇ ਢਿੱਡ ਤੇ ਹੱਥ ਰੱਖ ਰਹੀ ਹੈ, ਅਖੀਰ ਚਾਹੁੰਦੀ ਕੀ ਹੈ? ਜਦ ਸੋਹਣਾ ਨਾ ਹੀ ਸਮਝਿਆ ਤਾਂ ਪਰਸਿੰਨੀ ਅਖੀਰ ਨੂੰ ਆਪਣੇ ਕੱਪੜੇ ਥੋੜ੍ਹੇ ਉੱਪਰ ਚੁੱਕ ਕੇ ਪੈਰਾਂ ਭਾਰ ਬੈਠ ਗਈ ਤੇ ਸੋਹਣੇ ਨੂੰ ਫਿਰ ਇਸ਼ਾਰਾ ਕੀਤਾ ਤਾਂ ਉਹ ਬੋਲਿਆ, "ਉਹ ਤੂੰ ਖੇਤ ਜਾਣਾ ਹੈ, ਚੱਲ ਮੈਂ ਚੱਲਦਾ ਨਾਲ, ਆ ਜਾ ਮੇਰੇ ਪਿੱਛੇ ਪਿੱਛੇ।" ਇੰਨਾ ਆਖ ਸੋਹਣਾ ਅੱਗੇ ਹੋ ਗਿਆ ਤੇ ਪਰਸਿੰਨੀ ਪਿੱਛੇ ਪਿੱਛੇ ਹੋ ਗਈ। ਜਿਹੜਾ ਪਿੰਡ ਸੋਹਣੇ ਦੀ ਵਹੁਟੀ ਵੇਖਣ ਲਈ ਪੱਬਾਂ ਭਾਰ ਹੋਇਆ ਪਿਆ ਸੀ, ਉਹਨਾਂ ਲਈ ਇਹੀ ਮੌਕਾ ਸੀ, ਪਰ ਪਰਸੀਨੀ ਦੇ ਦੋ ਗਿੱਠ ਦੇ ਘੁੰਡ ਵਿੱਚ ਕੀ ਪਤਾ ਲੱਗਣਾ ਸੀ। ਸੋ ਪਿੰਡ ਦੀਆਂ ਬੁੜੀਆਂ ਨੇ ਸਕੀਮ ਲਗਾਈ ਵੀ ਸੋਹਣੇ ਦੀ ਵਹੁਟੀ ਨੂੰ ਸ਼ਗਨ ਜ਼ਰੂਰ ਦੇਣ ਜਾਣਾ ਹੈ। ਦਿਨ ਵੀ ਚਿੱਟਾ ਚੜ੍ਹ ਚੁੱਕਾ ਸੀ ਤੇ ਖੇਤਾਂ ਵਿੱਚ ਬੀਜੀ ਕਣਕ ਉੱਤੇ ਥੋੜ੍ਹੀ-ਥੋੜ੍ਹੀ ਪਈ ਤਰੇਲ ਦੀਆਂ ਬੂੰਦਾਂ ਮੋਤੀਆਂ ਵਾਂਗ ਚਮਕ ਰਹੀਆਂ ਸੀ।
ਸੋਹਣਾ ਤੇ ਪਰਸੀਨੀ ਖੇਤ ਵੱਲ ਆ ਤੇ ਗਏ, ਪਰ ਸੋਹਣੇ ਨੇ ਇੰਨਾ ਅੰਦਾਜ਼ਾ ਤੇ ਲਾ ਲਿਆ ਸੀ ਕਿ ਹੁਣ ਰੋਜ਼ ਮੂੰਹ ਹਨੇਰੇ ਹੀ ਆ ਸਕਦੇ ਨੇ। ਚਿੱਟੇ ਦਿਨ 'ਚ ਲੋਕੀ ਦੋਹਾਂ ਨੂੰ ਜਾਂਦੇ ਇੰਜ ਤਾੜ ਰਹੇ ਸੀ ਜਿਵੇਂ ਕਦੇ ਕੁਝ ਵੇਖਿਆ ਨਾ ਹੋਵੇ। ਅਖੀਰ ਪਿੰਡ ਦੀਆਂ ਬੀਬੀਆਂ ਵੀ ਆ ਪਹੁੰਚੀਆਂ ਹਫ਼ਤੇ ਕੁ ਬਾਅਦ ਚੰਦ ਕੌਰ ਬੇਬੇ ਨੂੰ ਉਸਦੀ ਨੂੰਹ ਦੀਆਂ ਵਧਾਈਆਂ ਦੇਣ ਲਈ। ਪਰਸੀਨੀ ਨੇ ਸਭਨਾਂ ਨੂੰ ਹੱਥ ਜੋੜ ਸਤਿ ਸ਼੍ਰੀ ਅਕਾਲ ਬੁਲਾਈ ਤੇ ਚਾਹ ਬਣਾਉਣ ਬੈਠ ਗਈ। ਚੰਦ ਕੁਰੇ, ਇਸ ਉਮਰੇ ਤੇਰੇ ਸੋਹਣੇ ਦੇ ਤਾਂ ਭਾਗ ਖੁੱਲ੍ਹ ਗਏ। ਇੱਕ ਬੀਬੀ ਦੂਜੀ ਬੀਬੀ ਵੱਲ ਵੇਖਦੀ ਹੋਈ ਅੱਖ ਦਬ ਕੇ ਕਹਿੰਦੀ ਹੈ। ਹੋਰ ਕੀ, ਬਸ ਹੁਣ ਤਾਂ ਸੁੱਖ ਨਾਲ ਨੂੰਹ ਦੇ ਹੱਥ ਦੀਆਂ ਨਿੱਤ ਪੱਕੀਆਂ ਖਾਵੇਂਗੀ। ਕੁਝ ਨੂੰ ਦਿਲੋਂ ਪ੍ਰੇਮ ਸੀ ਇਸ ਘਰ ਨਾਲ ਤਾਂ ਆਈਆਂ ਸੀ ਤੇ ਕੁਝ ਤਾਂ ਬਸ ਗੱਲਾਂ ਦਾ ਸਵਾਦ ਲੈਣ ਆਈਆਂ ਸੀ। ਬੀਬੀਆਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਤੇ ਜਦ ਤੱਕ ਪਰਸੀਨੀ ਚਾਹ ਵੀ ਲੈ ਆਈ ਤੇ ਨਾਲ ਹੀ ਚੌਲਾਂ ਦੀਆਂ ਬਣਾਈਆਂ ਪਿੰਨੀਆਂ ਵੀ ਲੈ ਆਈ, ਜੋ ਕਿ ਸੋਹਣੇ ਨੇ ਪਰਸੀਨੀ ਨਾਲ ਮਿਲ ਕੇ ਬਣਾਈਆਂ ਸਨ। ਲੈ ਨੀ, ਐਨੇ ਆਉਂਦੀ ਨੇ ਚੌਂਕਾ ਚੁੱਲ੍ਹਾ ਸਾਂਭ ਲਿਆ। ਹੋਰ ਹੁਣ ਤਾਂ ਠੰਡ ਠੰਡ ਤੁਸੀਂ ਖੋਆ, ਗਜਰੇਲਾ ਤੇ ਪਿੰਨੀਆਂ ਖਾਓ। ਆਹੋ ਆਹੋ, ਜ਼ਰੂਰ ਭਾਈ, ਤੁਸੀਂ ਵੀ ਖਾਓ, ਅਸੀਂ ਵੀ ਖਾਵਾਂਗੇ, ਰੱਬ ਸਭਨਾਂ ਦੇ ਘਰੇ ਰੋਟੀ ਪੱਕਦੀ ਕਰੇ। ਜੋ ਜੋ ਬੀਬੀਆਂ ਆਖ ਰਹੀਆਂ ਸੀ, ਉਹਨਾਂ ਦਾ ਚੰਦ ਕੌਰ ਬੇਬੇ ਨੇ ਇੱਕੋ ਜਵਾਬ ਦਿੱਤਾ, ਨਾ ਸੋਹਣਾ ਨਹੀਂ ਦਿਸਦਾ, ਕਿੱਥੇ ਗਿਆ ਨਵੀਂ ਵਿਆਹੀ ਨੂੰ ਕੱਲੀ ਛੱਡ ਕੇ? ਘਰਾਂ 'ਚ ਲੱਗਦੀ ਸੱਤੇ ਦੀ ਘਰਵਾਲੀ ਗੁਰਮੀਤ ਨੇ ਕਿਹਾ। ਕੰਮ ਦਾ ਕਿੱਥੇ ਸਰਦਾ ਹੈ, ਨੇੜੇ ਦਾ ਹੀ ਗੇੜਾ ਸੀ, ਟਰੱਕ ਵਾਲੇ ਨਾਲ ਗਿਆ, ਸ਼ਾਮਾਂ ਨੂੰ ਆ ਜਾਊ, ਚੰਦ ਕੌਰ ਬੇਬੇ ਨੇ ਕਿਹਾ। ਲੈ ਬੇਬੇ, ਮੈਂ ਤਾਂ ਆਪਣੀ ਦਰਾਣੀ ਨੂੰ ਪੁੱਛਿਆ, ਤੂੰ ਵਿੱਚ ਐਵੇਂ ਬੋਲੀ ਜਾ ਰਹੀ ਏਂ, ਸਾਨੂੰ ਵੀ ਕਰ ਲੈਣ ਦੇ ਦਰਾਣੀ ਜਠਾਣੀ ਨੂੰ ਗੱਲਾਂ, ਗੁਰਮੀਤੋ ਨੇ ਕਿਹਾ। ਪਰ ਸੀਨੀ ਨੇ ਆਪਣੀ ਸਮਝ ਨਾਲ ਜੋ ਸਮਝਿਆ ਉਹ ਇਸ਼ਾਰਿਆਂ ਨਾਲ ਸਮਝਾ ਦਿੱਤਾ ਤੇ ਸਾਰੀਆਂ ਬੀਬੀਆਂ ਪਿੰਨੀਆਂ ਮੂੰਹ ਨੂੰ ਲਾਈ ਬੈਠੀਆਂ ਚੁੱਪਚਾਪ ਉਸਦੇ ਇਸ਼ਾਰੇ ਵੇਖੀ ਗਈਆਂ। ਚਲੋ ਜੋ ਮਾਲਕ ਨੂੰ ਮਨਜ਼ੂਰ, ਤੈਨੂੰ ਸੌਖ ਹੈ, ਪਰ ਲੜਨ ਵਾਲੀ ਨੂੰਹ ਨਹੀਂ ਮਿਲੀ। ਇੰਨਾ ਆਖ ਜੋ 20-50 ਦੇਣੇ ਸੀ ਦੇ ਕੇ ਉੱਥੋਂ ਉੱਠਦੀਆਂ ਹੋਈਆਂ ਬੋਲੀਆਂ ਤੇ ਬਾਹਰ ਚਲੀਆਂ ਗਈਆਂ। ਬੇਬੇ ਚੰਦ ਕੌਰ ਜਿੱਥੇ ਘਰ 'ਚ ਆਈ ਨੂੰਹ ਦਾ ਹੌਸਲਾ ਸੀ, ਉੱਥੇ ਹੀ ਨੂੰਹ ਨਾਲ ਗੱਲ ਨਾ ਹੋ ਸਕਣ ਦਾ ਦੁੱਖ ਵੀ ਸੀ। ਬੀਬੀਆਂ ਘਰ 'ਚ ਫੇਰੀ ਪਾ ਗਈਆਂ ਸਨ ਤੇ ਹੁਣ ਪਿੰਡ ਵਿੱਚ ਗੱਲ ਉੱਡ ਗਈ ਕਿ ਸੋਹਣੇ ਦੀ ਤਾਂ ਸੱਜ ਵਿਆਹੀ ਤਾਂ ਗੂੰਗੀ ਐ। ਸਮਾਂ ਕਿਸੇ ਲਈ ਖੜਦਾ ਨਹੀਂ, ਆਪਣੇ ਤੋਰੇ ਤੁਰਦਾ ਗਿਆ। ਸੋਹਣੇ ਦਾ ਵੀ ਚੰਗਾ ਕੰਮ ਚੱਲੀ ਜਾ ਰਿਹਾ ਸੀ। ਹੁਣ ਉਹਨੇ ਆਪਣੇ ਮਾਲਕ ਨੂੰ ਕਹਿ ਕੇ ਇੱਕ ਛੋਟਾ ਟੈਂਪੂ ਖਰੀਦ ਲਿਆ ਸੀ। ਜਦ ਕਿਤੇ ਉਹ ਨੇੜੇ ਦਾ ਸਮਾਨ ਤੇ ਕਦੇ ਦੂਰ ਦਾ ਸਮਾਨ ਢੋਆ ਢੁਆਈ 'ਚ ਲੇਟ ਹੋ ਜਾਂਦਾ, ਪਰਸੀਨੀ ਬੇਬੇ ਦੀ ਰਜਾਈ 'ਚ ਵੜ ਕੇ ਉਸ ਨੂੰ ਜੱਫੀ ਪਾ ਕੇ ਪੈ ਜਾਂਦੀ। ਬੇਬੇ ਨੇ ਗੱਲਾਂ ਸੁਣਾਉਂਦੀ ਰਹਿਣਾ ਤੇ ਉਸਨੇ ਆਈ ਓ ਓ 'ਚ ਜਵਾਬ ਦੇਈ ਜਾਣਾ। ਸੱਸ ਨੂੰਹ ਦੀ ਭਲੇ ਹੀ ਗੱਲਬਾਤ ਨਹੀਂ ਸੀ ਹੁੰਦੀ, ਪਰ ਦੋਨਾਂ ਦੀ ਹੁੰਗਾਰਿਆਂ ਨਾਲ ਹੀ ਸਾਂਝ ਪੈ ਗਈ ਸੀ।
ਜਿੱਥੇ ਕਦੇ ਕੁਝ ਸਮਝ ਨਾ ਆਉਣਾ ਤਾਂ ਸੋਹਣਾ ਦੋਹਾਂ ਨੂੰ ਸਮਝਾ ਦਿੰਦਾ ਸੀ। ਸੋਹਣੇ ਨੇ ਘਰ 'ਚ ਨਾ ਹੋਣਾ ਤਾਂ ਨਸੀਬ ਕੌਰ ਬੇਬੇ ਨੇ ਪਰਸੀਨੀ ਨੂੰ ਦੱਸ ਕੇ ਕੰਮ ਕਰਵਾਈ ਜਾਣੇ। ਭਲੇ ਹੀ ਸੋਹਣੇ ਦੀ ਐਨੀ ਉਮਰ ਬੀਤਣ ਤੱਕ ਵੀ ਉਸ ਨੂੰ ਕੋਈ ਸਾਕ ਨਹੀਂ ਸੀ ਜੁੜਿਆ, ਪਰ ਜਦ ਉਸਨੇ ਆਪਣੇ ਘਰ ਦੇ ਭਲੇ ਤੇ ਆਪਣੀ ਮਾਂ ਦਾ ਬੁਢਾਪਾ ਸੰਵਾਰਨ ਲਈ ਕੋਈ ਕਦਮ ਚੁੱਕਿਆ ਤਾਂ ਰਿਸ਼ਤੇਦਾਰਾਂ ਨੂੰ ਇਹ ਗੱਲ ਉੱਕਾ ਨਾ ਚੰਗੀ ਲੱਗੀ ਤੇ ਉਸਦੇ ਆਪਣੇ ਮਾਮਿਆਂ ਨੇ ਆ ਆਖਿਆ, ਇਹ ਤੂੰ ਚੰਗਾ ਕੰਮ ਕੀਤਾ, ਸਾਡੇ ਖਾਨਦਾਨ ਦੀ ਸੋਚ ਲੈਂਦਾ, ਜੇ ਇੰਨੀ ਅੱਗ ਲੱਗੀ ਸੀ ਸਾਨੂੰ ਕਹਿ ਦਿੰਦਾ, ਮੁੱਲ ਦੀ ਤੀਵੀਂ ਲਿਆਉਣ ਦੀ ਕੀ ਲੋੜ ਪੈ ਗਈ ਸੀ? ਬਸ ਮਾਮਾ ਜੀ, ਤੁਸੀਂ ਇੱਕ ਦਿਨ ਵੀ ਆ ਕੇ ਆਪਣੀ ਨਾਲ ਦੀ ਜੰਮੀ ਦਾ ਪਤਾ ਲੈਣ ਨਹੀਂ ਆਏ, ਜੇ ਫਿਕਰ ਹੁੰਦਾ ਇੰਜ ਨਾ ਆਖਦੇ। ਸੋਹਣੇ ਨੇ ਠੋਕਵਾਂ ਜਵਾਬ ਦਿੱਤਾ। ਉਹ ਗੱਲ ਵੱਖਰੀ ਹੈ, ਪਰ ਵਿਆਹ, ਉਹ ਵੀ ਯੂਪੀ ਵਾਲੀ ਨਾਲ? ਸੋਹਣੇ ਦੇ ਮਾਮੇ ਨੇ ਅਜੇ ਇੰਨੀ ਗੱਲ ਹੀ ਆਖੀ ਕਿ ਸੋਹਣੇ ਦੀ ਮਾਂ ਨੇ ਗੁੱਸੇ 'ਚ ਕਿਹਾ, ਕੀ ਤੂੰ ਯੂਪੀ ਵਾਲੀ ਤੇ ਮੁੱਲ ਦੀ ਤੀਵੀਂ ਦੀ ਰੱਟ ਲਾ ਰੱਖੀ ਐ? ਉਹ ਮੇਰੇ ਘਰ ਦੀ ਨੂੰਹ ਐ ਪ੍ਰਸੰਨ ਕੌਰ। ਖਬਰਦਾਰ ਜੇ ਅੱਗੋਂ ਇੱਕ ਲਫ਼ਜ਼ ਹੋਰ ਕੱਢਿਆ ਤਾਂ ਮੇਰੇ ਤੋਂ ਬੁਰਾ ਹੋਰ ਕੋਈ ਨਹੀਂ ਹੋਣਾ। ਆਖਿਰ ਤੂੰ ਵੀ ਆਪਣੀ ਖਾਨਦਾਨੀ ਦਿਖਾ ਦਿੱਤੀ। ਅੱਜ ਇੱਕ ਇਕੱਲੇ ਭਾਂਜੇ ਦਾ ਸਹਾਰਾ ਤਾਂ ਕੀ ਬਣਨਾ ਸੀ, ਤੂੰ ਵੀ ਦੁਨੀਆ ਦੇ ਨਾਲ ਜਾ ਖੜਿਆ। ਆਪਣੀ ਭੈਣ ਦੇ ਮੂੰਹੋਂ ਤੱਤੀਆਂ ਤੱਤੀਆਂ ਸੁਣਨ ਤੋਂ ਬਾਅਦ ਸੋਹਣੇ ਦਾ ਮਾਮਾ ਉੱਥੇ ਇੱਕ ਮਿੰਟ ਵੀ ਨਾ ਰੁਕਿਆ। ਪ੍ਰਸੰਨ ਕੌਰ ਨੂੰ ਭਾਵੇਂ ਬੋਲਣਾ ਕੁਝ ਨਹੀਂ ਸੀ ਆਉਂਦਾ, ਪਰ ਜਿਸ ਲਹਿਜੇ 'ਚ ਮਾਮਾ ਬੋਲਿਆ ਸੀ ਉਹ ਜਾਣ ਗਈ ਸੀ ਕਿ ਉਸ ਨੂੰ ਉਹ ਪਸੰਦ ਨਹੀਂ, ਕਿਉਂਕਿ ਉਸਨੇ ਉਸਦੇ ਹੱਥ ਦੀ ਚਾਹ ਵੀ ਨਹੀਂ ਸੀ ਫੜੀ ਪੀਣ ਲਈ। ਪਰ ਸੋਹਣੇ ਤੇ ਆਪਣੀ ਸੱਸ ਦੇ ਸਾਥ ਨਾਲ ਸਮਾਂ ਕਦੋਂ ਖੰਭ ਲਾ ਉੱਡ ਗਿਆ, ਪਤਾ ਹੀ ਨਾ ਚੱਲਿਆ। ਲੋਕਾਂ ਨੂੰ ਜਿਵੇਂ ਸਮਾਂ ਮਿਲਦਾ ਰਿਹਾ ਗੱਲਾਂ ਕਰਨ ਦਾ, ਉਹ ਕਰਦੇ ਰਹੇ ਤੇ ਸਮਾਂ ਕਦੋਂ ਰੋਕਿਆਂ ਰੁਕਦਾ ਏ, ਉਹ ਤੇ ਆਪਣੀ ਚਾਲ ਚੱਲਦਾ ਰਹਿੰਦਾ ਏ। ਕਦੇ ਸਮਾਂ ਸੀ ਸੋਹਣੇ ਨੂੰ ਆਪਣੀ ਅੰਨ੍ਹੀ ਮਾਈ ਦਾ ਫਿਕਰ ਵੱਢ-ਵੱਢ ਖਾਂਦਾ ਸੀ, ਪਰ ਹੁਣ ਸਭ ਕੁਝ ਬਦਲ ਗਿਆ ਸੀ। ਹੌਲੀ-ਹੌਲੀ ਘਰ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਰੌਣਕ ਵਧਣੀ ਸ਼ੁਰੂ ਹੋ ਗਈ ਸੀ। ਜਾਣੀ ਹੁਣ ਸੋਹਣਾ ਇੱਕ ਬੱਚੇ ਦਾ ਬਾਪ ਵੀ ਬਣ ਗਿਆ ਸੀ ਤੇ ਪ੍ਰਸੰਨੀ ਵੀ ਪਿੰਡ ਦੇ ਹਰ ਇੱਕ ਦੁੱਖ ਸੁੱਖ 'ਚ ਜਾਂਦੀ ਆਉਂਦੀ ਸੀ। ਵਿਆਹ ਹੋਣਾ ਜਾਂ ਕਿਸੇ ਦੀ ਮੌਤ, ਉਹ ਹਰ ਘਰ 'ਚ ਜਾਂਦੀ ਸੀ। ਜਿਵੇਂ ਉਹ ਸਭ ਦੀ ਇੱਜ਼ਤ ਮਾਣ ਕਰਦੀ ਸੀ, ਉਵੇਂ ਹੀ ਹੁਣ ਸਭ ਉਸ ਦੀ ਵੀ ਇੱਜ਼ਤ ਕਰਦੇ ਸਨ। ਸੋਹਣੇ ਨੇ ਆਪਣੀ ਧੀ ਦਾ ਨਾਂ ਵੀ ਪ੍ਰਸੰਨ ਕੌਰ ਦੀ ਤਰ੍ਹਾਂ ਖੁਸ਼ਵੰਤ ਰੱਖਿਆ, ਕਿਉਂਕਿ ਮਾਂ ਧੀ ਇਸ ਉਜੜੇ ਹੋਏ ਚਮਨ 'ਚ ਖੁਸ਼ੀਆਂ ਲੈ ਆਈਆਂ ਸੀ। ਜਿੱਥੇ ਕਦੇ ਸੋਹਣਾ ਆਪ ਹੱਥ ਫੂਕਦਾ ਸੀ ਰੋਟੀ ਪਕਾਉਣ ਲੱਗਿਆਂ, ਉੱਥੇ ਹੁਣ ਸੋਹਣਾ ਤੇ ਬੇਬੇ ਚੰਦ ਕੌਰ ਬਸ ਪੱਕੀਆਂ ਪਕਾਈਆਂ ਖਾਇਆ ਕਰਦੇ ਸੀ। ਹੁਣ ਸੋਹਣੇ ਦੇ ਵਿਹੜੇ 'ਚ ਵੀ ਰੱਬ ਨੇ ਖੁਸ਼ੀਆਂ ਨੂੰ ਨਿੱਕੇ ਨਿੱਕੇ ਪੈਰ ਲਾ ਦਿੱਤੇ ਸੀ ਤੇ ਬੇਬੇ ਨੂੰ ਇੱਕ ਨਹੀਂ ਚਾਰ ਚਾਰ ਅੱਖਾਂ ਦਾ ਵਰਦਾਨ ਮਿਲ ਗਿਆ ਸੀ। ਪਹਿਲਾਂ ਬੇਬੇ ਆਪਣੇ ਪੁੱਤ ਦੀਆਂ ਅੱਖਾਂ ਨਾਲ ਕੁੱਲ ਜਹਾਨ ਨੂੰ ਵੇਖਦੀ ਸੀ ਤੇ ਹੁਣ ਆਪਣੀ ਨੂੰਹ ਤੇ ਪੋਤਰੀ ਦੀਆਂ ਅੱਖਾਂ ਨਾਲ। ਕਦੇ ਖੁਸ਼ੀ ਦੀਆਂ ਅੱਖਾਂ ਨਾਲ ਉਹ ਆਪਣੇ ਬਚਪਨ ਨੂੰ ਮਾਣਦੀ ਸੀ ਤਾਂ ਕਦੇ ਆਪਣੀ ਨੂੰਹ ਪ੍ਰਸੰਨੀ ਦੀਆਂ ਅੱਖਾਂ ਨਾਲ ਆਪਣਾ ਜਵਾਨੀ ਦਾ ਸਮਾਂ ਦੇਖਦੀ ਸੀ। ਆਪਣੀ ਜ਼ਿੰਦਗੀ ਦੀਆਂ ਸਿੱਖੀਆਂ ਹੋਈਆਂ ਸਿੱਖਿਆਵਾਂ ਉਹਨਾਂ ਨੂੰ ਸੁਣਾਉਂਦੀ ਸੀ।
ਇੱਕ ਇੱਟ ਦਾ ਜੋ ਖੜ੍ਹਾ ਮਕਾਨ ਲੱਗਦਾ ਸੀ, ਉਹ ਹੁਣ ਸੱਚ 'ਚ ਹੀ ਇੱਕ ਘਰ ਬਣ ਗਿਆ ਸੀ, ਜਿੱਥੇ ਰਹਿਣ ਵਾਲੇ ਵੀ ਇੱਕ ਦੂਜੇ ਦਾ ਪੂਰਾ ਸਤਿਕਾਰ ਕਰਦੇ ਸੀ। ਪਰਸੀਨੀ ਦੇ ਘਰ 'ਚ ਪੈਰ ਪੈਣ ਨਾਲ ਜਿਵੇਂ ਸਿਆਣੇ ਆਖਦੇ ਹੁੰਦੇ ਆ, ਇਹ ਤਾਂ ਕਰਮਾਂ ਵਾਲਾ ਹੈ, ਉਹੀ ਗੱਲ ਉਸ ਮਾਂ ਧੀ ਤੇ ਵੀ ਢੁਕਣ ਲੱਗੀ ਸੀ, ਜਿਸ ਨੂੰ ਕਦੇ ਕੋਈ ਮੁੱਲ ਦੀ ਤੀਵੀਂ ਆਖਦਾ ਸੀ ਜਾਂ ਯੂਪੀ ਵਾਲੀ ਆਖਦਾ ਸੀ, ਉਹ ਵੀ ਹੁਣ ਉਸੇ ਮਾਨ ਸਨਮਾਨ ਵਾਲੀ ਨਜ਼ਰ ਨਾਲ ਵੇਖੀ ਜਾਂਦੀ ਸੀ, ਜਿਵੇਂ ਕਿ ਹਰ ਔਰਤ ਨੂੰ ਵੇਖਿਆ ਜਾਂਦਾ ਹੈ। ਭਲੇ ਹੀ ਬੇਬੇ ਚੰਦ ਕੌਰ ਸਾਫ਼ ਨਹੀਂ ਸੀ ਵੇਖ ਪਾਉਂਦੀ, ਪਰ ਕੋਲ ਬੇਬੇ ਨਸੀਬ ਕੌਰ ਵੀ ਸੀ, ਜੋ ਰਲ ਮਿਲ ਪਰਸੀਨੀ ਨੂੰ ਹਰ ਕੰਮ ਬਾਰੇ ਦੱਸਿਆ ਕਰਦੀਆਂ ਸਨ। ਭਲੇ ਹੀ ਪ੍ਰਸੰਨ ਕੌਰ ਬੋਲ ਨਹੀਂ ਸੀ ਸਕਦੀ, ਪਰ ਸੋਹਣੇ ਨੇ ਉਸ ਨੂੰ ਆਪ ਪੜ੍ਹਨਾ ਤੇ ਲਿਖਣਾ ਸਿਖਾਇਆ, ਜਿਸ ਦੀ ਬਦੌਲਤ ਉਹ ਆਪਣੀ ਹਰ ਗੱਲ ਨੂੰ ਹੁਣ ਲਿਖ ਕੇ ਦੱਸ ਸਕਦੀ ਸੀ। ਘਰ ਦੇ ਜੀਆਂ ਦਾ ਖਿਆਲ ਰੱਖਣ ਦੇ ਨਾਲ-ਨਾਲ ਹੁਣ ਪ੍ਰਸੰਨ ਕੌਰ ਆਪਣੇ ਹੱਥੀਂ ਕਢਾਈ ਦਾ ਵੀ ਕੰਮ ਕਰਨ ਲੱਗ ਪਈ ਸੀ ਤੇ ਪਿੰਡ ਦੀਆਂ ਕੁੜੀਆਂ ਉਸ ਦੇ ਕੋਲ ਆ ਕੰਮ ਸਿੱਖਿਆ ਕਰਦੀਆਂ ਸਨ। ਭਲੇ ਹੀ ਸ਼ੁਰੂ 'ਚ ਕਿਸੇ ਕਿਸੇ ਨੂੰ ਸਮਝਣਾ ਔਖਾ ਲੱਗਦਾ ਸੀ, ਪਰ ਹੁਣ ਪਰਸੀਨੀ ਆਪਣੇ ਕੋਲ ਸਲੇਟ ਰੱਖਦੀ ਤੇ ਲਿਖ ਕੇ ਸਮਝਾ ਸਕਦੀ ਸੀ। ਘਰ ਦੇ ਵਿਹੜੇ ਵਿੱਚ ਕਿਸੇ ਵਿਆਹ ਦੀ ਤਰ੍ਹਾਂ ਰੌਣਕ ਲੱਗੀ ਰਹਿੰਦੀ। ਗਰਮਾ ਗਰਮ ਚਾਹ ਦੇ ਨਾਲ ਕਦੇ ਖੋਆ ਤੇ ਕਦੇ ਪੰਜੀਰੀ ਖਾਧੀ ਜਾਂਦੀ। ਵਾਹ ਭਾਬੀ, ਬਾਹਲਾ ਹੀ ਸਵਾਦ ਬਣਾਉਣੀ ਏ ਤੂੰ ਤੇ ਖੋਏ ਦੀਆਂ ਪਿੰਨੀਆਂ ਮੈਨੂੰ ਵੀ ਸਿਖਾ। ਨਾ ਭਾਬੀ ਕੋਲ ਤੂੰ ਖਾਣ ਆਉਣੀ ਏ ਕਿ ਕਢਾਈ ਸਿੱਖਣ? ਕੀ ਕਰਦੀ ਏ? ਕੁੜੀਆਂ ਵਿੱਚ ਨੋਕ-ਝੋਕ ਹੁੰਦੀ ਰਹਿੰਦੀ। ਹੋਰ ਹੁਣ ਤਾਂ ਠੰਡ ਠੰਡ ਤੁਸੀਂ ਖੋਆ, ਗਜਰੇਲਾ ਤੇ ਪਿੰਨੀਆਂ ਖਾਓ। ਇਹ ਸਭ ਦੇਖ ਸੁਣ ਕੇ ਬੇਬੇ ਨੂੰ ਉਹ ਵਾਲੀ ਕਹੀ ਗੱਲ ਯਾਦ ਆ ਜਾਣੀ। ਉਸਨੇ ਭਾਵੇਂ ਇਹ ਗੱਲ ਬਿਨਾਂ ਕਿਸੇ ਵੀ ਮਕਸਦ ਨਾਲ ਕਹੀ ਸੀ, ਪਰ ਸੱਚ ਸਾਬਿਤ ਹੋ ਗਈ ਸੀ। ਪਰ ਇਹ ਖੋਆ, ਗਜਰੇਲਾ ਤੇ ਪਿੰਨੀਆਂ ਕਿਸੇ ਇੱਕ ਲਈ ਨਹੀਂ, ਬਲਕਿ ਹਰ ਘਰ ਆਉਂਦੇ ਜਾਂਦੇ ਲਈ ਬੇਬੇ ਤੇ ਪਰਸੀਨੀ ਖੁਸ਼ ਹੋ ਕੇ ਖਾਣ ਲਈ ਅੱਗੇ ਰੱਖਦੀਆਂ ਸਨ। ਦੋਸਤੋ, ਤੁਸੀਂ ਸੁਣੀ ਕਹਾਣੀ ਮੁੱਲ ਦੀ ਤੀਵੀਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।